ਚੱਲ ਪੁੱਤ, ਉਹ ਉਹਦੇ ਭਰਾ ਭਰਜਾਈ ਨੇ, ਉਹਦਾ ਜਿਵੇਂ ਜੀ ਕਰਦਾ ਉਵੇਂ ਵਰਤੇ, ਤੂੰ ਆਪਦੇ ਥਾਂ ਤੇ ਸਹੀ ਰਹੀਂ।
ਲੈ ਭੂਆ ਨੂੰ ਕੱਲਾ ਸੂਟ ਹੀ ਕੀ, ਸਾਰਾ ਕੁਝ ਹੀ ਪਸੰਦ ਆਇਆ ਹੈ, ਜਿਹੜਾ ਜਿਹੜਾ ਕੁਝ ਮੈਂ ਲੈ ਗਿਆ ਸੀ। ਮੈਂ ਤਾਂ ਕਿਹਾ ਸੀ ਮਹਾ ਜੇ ਭੂਆ ਨਹੀਂ ਤੈਨੂੰ ਸੂਟ ਵਧੀਆ ਲੱਗਦਾ, ਇਹਦਾ ਰੰਗ ਨਹੀਂ ਵਧੀਆ ਲੱਗਦਾ, ਤਾਂ ਤੂੰ ਆ ਜੀ, ਆਪਾਂ ਉੱਥੇ ਬਦਲ ਲਾਂਗੇ।
ਉਹ ਤਾਂ ਮੈਨੂੰ ਵੀ ਪਤਾ ਭਾਬੀ ਵੀ ਬਗਾਨਾ ਨਹੀਂ ਹੈਗਾ, ਇਹ ਮੇਰੇ ਪੇਕਿਆਂ ਦਾ ਘਰ ਹੈ, ਪਰ ਇੱਧਰ ਰਹਿਣ ਨੂੰ ਮੇਰਾ ਜੀ ਨਹੀਂ ਕਰਦਾ।
ਦੇਖ ਇੰਦਰਜੀਤ, ਉਹਨਾਂ ਕੋਲ ਤਾਂ ਚਾਰ ਪੈਸੇ ਜੋੜੇ ਹੋਏ ਹੈਗੇ ਨੇ, ਸਾਡੇ ਘਰ ਦਾ ਵੀ ਤੈਨੂੰ ਪਤਾ ਹੈ ਕਿਹੋ ਜਿਹੇ ਹਾਲਾਤ ਨੇ।
ਲੈ ਭੂਆ ਜੀ, ਆਏ ਆਪਦਿਆਂ ਤੋਂ ਥੋੜੀ ਟੁੱਟਿਆ ਜਾਂਦਾ ਹੈ। ਨਾਲੇ ਕਦੇ ਨੌਹਾਂ ਨਾਲੋਂ ਮਾਸ ਅੱਡ ਹੋਏ ਐ?
ਲੈ ਛੱਡ, ਕਿਹੜੀਆਂ ਗੱਲਾਂ ਕਰਦੀ ਆ ਤੂੰ? ਤੈਨੂੰ ਜ਼ਮੀਨ ਵੇਲੇ ਦਿਖਾਉਂਗੀ, ਤੁਹਾਡੇ ਤੋਂ ਮੂਹਰੇ ਖੜੀ ਹੋਊਗੀ ਵੀ ਪਹਿਲਾਂ ਮੇਰੇ ਨਾਮ ਲਵਾਓ ਜ਼ਮੀਨ।
ਪਰ ਭੂਆ ਜੀ, ਇਹ ਗੱਲ ਤੁਸੀਂ ਕਹਿੰਦੇ ਹੋ ਵੀ ਚਾਚੀ ਨੂੰ ਜ਼ਮੀਨ ਦਾ ਲਾਲਚ ਹੈ, ਪਰ ਮੈਂ ਨਹੀਂ ਇਹ ਗੱਲ ਨੂੰ ਮੰਨਦੀ। ਜੇ ਉਹਨੂੰ ਲਾਲਚ ਹੋਵੇ ਤਾਂ ਉਹ ਕਦੇ ਤਾਂ ਗੱਲ ਛੇੜੇ। ਉਹਨੇ ਤਾਂ ਕਦੇ ਸਾਡੇ ਘਰੇ ਆ ਕੇ ਗੱਲ ਹੀ ਨਹੀਂ ਛੇੜੀ ਵੀ ਭਾਈ ਤੇਰੀ ਭੂਆ ਦੇ ਨਾਂ ਜਿਹੜੀ ਜ਼ਮੀਨ ਹੈ ਆਪਾਂ ਆਪਦੇ ਨਾਂ ਕਰਾ ਲੈਨੇ ਆ।